ਕਿਤੇ ਬਾਜ਼ਾਰ ਵਿੱਚ ਤੁਸੀਂ ਤਾਂ ਨਹੀਂ ਖਰੀਦ ਰਹੇ ਸਬਜ਼ੀ ਦੀ ਥਾਂ ਤੇ ਕਾਲ? ਇਸ ਵੀਡੀਓ ਨੂੰ ਕਰ ਦਿਓ ਹਰ ਇੱਕ ਪਰਿਵਾਰ ਤੱਕ ਸ਼ੇਅਰ। ਅਕਸਰ ਹੀ ਹੁਣ ਤੱਕ ਰੇਹਾਂ ਸਪਰੇਹਾਂ ਵਾਲੀਆਂ ਸਬਜ਼ੀਆਂ ਦਾ ਡਰ ਸਤਾਉਂਦਾ ਸੀ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਜਦੋਂ ਇੱਕ ਵਿਅਕਤੀ ਬਾਜ਼ਾਰ ਵਿੱਚੋਂ ਇੱਕ ਰੇਹੜੀ ਉੱਪਰੋਂ ਹਰਾ ਧਨੀਆ ਖਰੀਦਣ ਲੱਗਦਾ ਏ, ਤਾਂ ਜਿਵੇਂ ਹੀ ਉਹ ਇੱਕ dhaniye di gutti ਚੱਕਦਾ ਏ ਤਾਂ ਉਸ ਨੂੰ ਗੁੱਟੀ ਵਿੱਚ ਇੱਕ ਸੱਪ ਦਿਖਾਈ ਦਿੰਦਾ ਏ, ਜਿਸ ਤੋਂ ਬਾਅਦ ਉਹ ਗੁੱਟੀ ਨੂੰ ਰੇਹੜੀ ਦੇ ਉੱਪਰ ਸਿੱਟ ਦਿੰਦਾ ਏ ਅਤੇ ਰੇਹੜੀ ਵਾਲੇ ਨੂੰ ਦੱਸਦਾ ਏ। ਉਸ ਤੋਂ ਬਾਅਦ ਉੱਥੇ ਖੜਾ ਇੱਕ ਹੋਰ ਵਿਅਕਤੀ ਅਤੇ ਧਨੀਆ ਖਰੀਦਣ ਵਾਲਾ ਦੋਵੇਂ ਡੰਡਿਆਂ ਦੇ ਨਾਲ ਗੁੱਟੀਆਂ ਨੂੰ ਫਰੋਲਣ ਲੱਗ ਜਾਂਦੇ ਨੇ ਅਤੇ ਹੇਠਾਂ ਸੁੱਟਣ ਲੱਗ ਜਾਂਦੇ ਨੇ। ਰੇਹੜੀ ਵਾਲਾ ਇਹ ਸਾਰਾ ਕੁਝ ਪਰਾਂ ਖੜਾ ਦੇਖ ਰਿਹਾ ਹੁੰਦਾ ਹੈ ਅਤੇ ਜਿਵੇਂ ਹੀ ਇੱਕ ਗੁੱਟੀ ਨੂੰ ਹੇਠਾਂ ਸੁੱਟਿਆ ਜਾਂਦਾ ਹੈ ਤਾਂ ਉਸ ਵਿੱਚੋਂ ਇੱਕ ਸੱਪ ਨਿਕਲ ਆਉਂਦਾ ਹੈ। ਸੋ ਜੇਕਰ ਇਹ ਵਿਅਕਤੀ ਬਿਨਾਂ ਦੇਖੇ ਇਸ dhaniye di gutti ਨੂੰ ਘਰ ਲੈ ਜਾਂਦਾ ਤਾਂ ਪਰਿਵਾਰ ਦੇ ਕਿਸੇ ਵੀ ਜੀਅ ਨਾਲ, ਖਾਸ ਕਰ ਘਰ ਦੀਆਂ ਔਰਤਾਂ ਨਾਲ ਕੋਈ ਵੀ ਭਾਣਾ ਵਾਪਰ ਸਕਦਾ ਸੀ। ਸੋ ਤੁਸੀਂ ਵੀ ਜਦੋਂ ਬਾਜ਼ਾਰ ਵਿੱਚੋਂ ਸਬਜ਼ੀ ਖਰੀਦਦੇ ਹੋ ਤਾਂ ਧਿਆਨ ਜ਼ਰੂਰ ਰੱਖੋ ਅਤੇ ਘਰ ਆ ਕੇ ਧਿਆਨ ਨਾਲ ਹੀ ਲਿਫਾਫੇ ਵਿੱਚੋਂ ਕੱਢੋ।